ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਸਭ ਤੋਂ ਪਹਿਲਾਂ ਜਿਹੜੀ ਮੇਰੀ ਵੀਡੀਓ ਹੈ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਆਪਾਂ ਦੰਦਾਂ ਦੇ ਕੁਝ ਨੁਕਤੇ ਕਰਾਂਗੇ, ਘਰੇਲੂ ਨੁਕਤੇ। ਹੁਣ ਆਪਾਂ ਨੂੰ ਪਤਾ ਹੀ ਅੱਜ ਕੱਲ੍ਹ ਹਰ ਰੋਜ਼ ਦੇ ਦੰਦ, ਹਰ ਇੱਕ ਦੇ ਦੰਦ ਨੇ ਜਿਹੜੇ ਦੁਖਦੇ ਰਹਿੰਦੇ ਆ। ਕੀ ਕਰਨਾ ਤੁਸੀਂ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਦੰਦਾਂ ਦਾ ਜਿਹੜਾ ਦਰਦ ਆ ਉਹ ਇੱਕਦਮ ਠੀਕ ਹੋ ਜਾਊਗਾ। ਇੱਕ ਗਲਾਸ ਪਾਣੀ ਵਿੱਚ ਨਾ ਜਿਹੜੇ ਫਟਕੜੀ ਦਾ ਡਲਾ ਜਿਹਾ ਨਹੀਂ ਹੁੰਦਾ, ਉਸ ਨੂੰ ਭਿਉਂ ਕੇ ਰੱਖ ਦਿਓ 5 ਮਿੰਟ ਲਈ ਗਰਮ ਪਾਣੀ ਦੇ ਵਿੱਚ। ਫਿਰ ਕੀ ਕਰਨਾ, ਉਸ ਦੀਆਂ 4-5 ਵਾਰੀ ਕੁਰਲੀਆਂ ਕਰਨੀਆਂ ਸਿੰਪਲ ਫਟਕੜੀ ਦੀਆਂ, ਕੁਛ ਨਹੀਂ ਵਿੱਚ ਹੋਰ ਪਾਉਣਾ, ਤੇ ਜਿਹੜੇ ਤੁਹਾਡੇ ਦੰਦ ਨੇ ਉਹ ਜਿਹੜੇ ਦਰਦ ਤੋਂ ਉਹਨਾਂ ਨੂੰ ਰਾਹਤ ਮਿਲੂਗੀ। ਤੇ ਦੂਸਰਾ, ਆਪਾਂ ਨਮਕ ਨੂੰ ਦੰਦਾਂ 'ਤੇ ਜਦੋਂ ਲਾਉਂਦੇ ਹਾਂ, ਉਹਦੇ ਨਾਲ ਵੀ ਬਹੁਤ ਫਾਇਦਾ ਹੁੰਦਾ। ਜਦੋਂ ਆਪਣੇ ਦੰਦ ਕਈ ਵਾਰ ਠੰਡਾ ਤੱਤਾ ਲੱਗਣ ਲੱਗ ਜਾਂਦਾ, ਬਦਬੂ ਆਉਣ ਲੱਗ ਜਾਂਦੀ ਆ, ਤਾਂ ਫਿਰ ਵੀ ਆਪਾਂ ਨਮਕ ਨੂੰ ਵਰਤ ਸਕਦੇ ਹਾਂ। ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਦੀ ਹਾਂ। ਇਹਦੇ ਵਿੱਚ ਵੀ ਆਪਾਂ ਫਟਕੜੀ ਲਵਾਂਗੇ। ਫਟਕੜੀ ਦਾ ਛੋਟਾ ਟੁਕੜਾ ਲੈਣਾ, ਤਾਂ ਉਸ ਦਾ ਜਿਹੜੀ ਫਟਕੜੀ ਦਾ ਟੁਕੜਾ ਉਸ ਨੂੰ ਤਵੇ 'ਤੇ ਰੱਖ ਕੇ ਗਰਮ ਕਰ ਲੈਣਾ। ਗਰਮ ਕਰਨ ਤੋਂ ਬਾਅਦ ਤੁਹਾਨੂੰ ਪਤਾ ਹੀ ਆ, ਉਹਦੀ ਖਿੱਲ ਜਿਹੀ ਬਣ ਜਾਂਦੀ ਹੈ ਤੇ ਪਿਘਲ ਜਿਹੀ ਜਾਂਦੀ ਹੈ। ਫਿਰ ਕੀ ਕਰਨਾ, ਠੰਡਾ ਕਰਕੇ ਕੁੱਟ ਕੇ ਉਸ ਦਾ ਪਾਊਡਰ ਤਿਆਰ ਕਰ ਲੈਣਾ। ਕਿਹਦਾ? ਫਟਕੜੀ ਦਾ। ਫਿਰ ਉਸ ਤੋਂ ਬਾਅਦ ਉਸ ਨੂੰ ਇੱਕ ਨਾ ਕੱਚ ਦੀ ਕੌਲੀ ਦੇ ਵਿੱਚ ਕੱਢ ਲਓ। ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਤਿੰਨ ਚਾਰ ਕੁ ਬੂੰਦਾਂ ਸਰੋਂ ਦੇ ਤੇਲ ਦੀਆਂ ਮਿਲਾ ਦਿਓ। ਫਟਕੜੀ ਦੇ ਪਾਊਡਰ ਦੇ ਵਿੱਚ ਕੀ ਮਿਲਾਉਣਾ ਆਪਾਂ? ਸਰੋਂ ਦੇ ਤੇਲ ਦੀਆਂ ਬੂੰਦਾਂ। ਤਾਂ ਉਸ ਨੂੰ ਪੂਰੇ ਮੂੰਹ ਦੇ ਵਿੱਚ ਲਗਾ ਲਓ 30 ਮਿੰਟ ਤੱਕ, ਸੌਰੀ, 30 ਸਕਿੰਟ ਤੱਕ। ਜਿਹੜਾ ਆਪਾਂ ਫਟਕੜੀ ਤੇ ਸਰੋਂ ਦਾ ਤੇਲ ਮਿਲਾਇਆ, ਉਸ ਨੂੰ ਪੂਰੇ ਦੰਦਾਂ ਦੇ ਉੱਤੇ ਆਸੇ-ਪਾਸੇ ਲਗਾ ਲਓ, ਚੰਗੀ ਤਰ੍ਹਾਂ ਲਾ ਲਓ ਉਂਗਲੀ ਦੇ ਨਾਲ। ਤਾਂ 30 ਸਕਿੰਟ ਤੱਕ ਉਹਨੂੰ ਰੱਖ ਦਿਓ ਤੇ ਉਸ ਨੂੰ ਅੰਦਰ ਨਹੀਂ ਲੰਘਾਉਣਾ ਹੈਗਾ। ਤੇ ਫਿਰ ਆਪਾਂ ਤਿੰਨ ਚਾਰ ਵਾਰੀ ਇਸ ਤਰ੍ਹਾਂ ਕਰਾਂਗੇ ਤੇ 30 ਕੁ ਸਕਿੰਟ ਰੱਖ ਕੇ ਉਸ ਨੂੰ ਫਿਰ ਬਾਹਰ ਕੱਢ ਦੇਣਾ, ਫਿਰ ਬਾਹਰ ਕੱਢ ਦੇਣਾ, ਫਿਰ ਬਾਹਰ ਕੱਢਣਾ। ਉਸ ਨੂੰ ਆਪਾਂ ਅੰਦਰ ਨਹੀਂ ਲੰਘਾਉਣਾ ਹੈਗਾ। ਜੇ ਅੰਦਰ ਲੰਘ ਵੀ ਜਾਊਗਾ, ਕੋਈ ਚੱਕਰ ਨਹੀਂ ਹੈਗਾ, ਪਰ ਆਪਾਂ ਉਸ ਨੂੰ ਬਾਹਰ ਹੀ ਕੱਢਣਾ, ਕਿਉਂਕਿ ਆਪਣੇ ਮੂੰਹ ਦੇ ਵਿੱਚ ਲਾਰ ਜਿਹੀ ਬਣ ਜਾਊਗਾ, ਪਾਣੀ ਜਿਹਾ ਆ ਜਾਊਗਾ। ਉਸ ਨੂੰ ਆਪਾਂ ਬਾਹਰ ਕੱਢੀ ਜਾਣਾ। ਇਸ ਨੂੰ ਆਪਾਂ ਚਾਰ ਪੰਜ ਵਾਰੀ ਕਰਾਂਗੇ ਇਸੇ ਤਰ੍ਹਾਂ। ਅੱਗੇ ਹੋਰ ਦੱਸਦੀ ਹਾਂ, ਜਿਵੇਂ ਆਪਣਾ ਕੇਲਾ ਨਹੀਂ ਹੁੰਦਾ, ਕੇਲੇ ਦਾ ਜਿਹੜਾ ਛਿਲਕਾ ਹੁੰਦਾ, ਉਹਦੇ ਉੱਤੇ ਵੀ ਕਾਫੀ ਲੱਗਿਆ ਹੁੰਦਾ ਕੇਲਾ ਜਿਹਾ, ਹੈ ਨਾ। ਉਸ ਨੂੰ ਕੀ ਕਰਨਾ, ਉਹਨੂੰ ਨਾ ਚਮਚੇ ਦੇ ਨਾਲ ਲਾਹ ਲੈਣਾ, ਜਿਹੜਾ ਉਹਦਾ ਗੁੱਦਾ ਹੁੰਦਾ। ਉਹਦੇ ਗੁੱਦੇ ਨੂੰ ਲਾਹ ਕੇ, ਬੇਕਿੰਗ ਪਾਊਡਰ ਨਹੀਂ ਹੁੰਦਾ ਆਪਣਾ, ਪਹਿਲਾਂ ਤਾਂ ਕੇਲੇ ਦੇ ਜਿਹੜਾ ਗੁੱਦਾ ਉਹਨੂੰ ਲਾਹ ਕੇ ਇੱਕ ਕੌਲੀ ਦੇ ਵਿੱਚ ਪਾ ਲੈਣਾ, ਫਿਰ ਉਹਦੇ ਵਿੱਚ ਬੇਕਿੰਗ ਪਾਊਡਰ ਪਾ ਲੈਣਾ। ਇਸ ਤੋਂ ਬਾਅਦ ਕੀ ਕਰਨਾ, 10 ਕੁ ਮਿੰਟ ਵਿੱਚ ਉਹ ਮਿਕਸ ਹੋ ਜਾਊਗਾ। ਫਿਰ 10 ਮਿੰਟ ਹੀ ਇਸ ਨੂੰ ਆਪਾਂ ਦੰਦਾਂ 'ਤੇ ਲਾ ਕੇ ਰੱਖਣਾ, ਦੋਨਾਂ ਚੀਜ਼ਾਂ ਨੂੰ, ਕੇਲੇ ਦੇ ਛਿਲਕੇ ਨੂੰ, ਜਿਹੜਾ ਉਹਦਾ ਗੁੱਦਾ ਹੁੰਦਾ, ਕੇਲਾ ਨਹੀਂ, ਜਿਹੜਾ ਉਹਦੇ ਮਤਲਬ ਕਿ ਛਿਲਕੇ ਦੇ ਉੱਤੇ ਗੁੱਦਾ ਜਿਹਾ ਲੱਗਿਆ ਹੁੰਦਾ, ਆਪਾਂ ਉਹ ਲੈਣਾ। ਫਿਰ ਉਹਦੇ ਵਿੱਚ ਬੇਕਿੰਗ ਪਾਊਡਰ ਪਾਉਣਾ ਤੇ 10 ਮਿੰਟ ਲਈ ਉਸ ਨੂੰ ਆਪਾਂ ਦੰਦਾਂ 'ਤੇ ਲਾ ਕੇ ਰੱਖਣਾ। 10 ਮਿੰਟ ਬਾਅਦ ਕੁਰਲੀ ਕਰਕੇ ਜਿਹੜਾ ਤੁਸੀਂ ਪੇਸਟ ਵਰਤਦੇ ਹੋ, ਉਹਦੇ ਹੀ ਬੁਰਸ਼ ਕਰ ਲਓ ਤੇ ਤੁਹਾਡੇ ਜਿਹੜੇ ਦੰਦ ਨੇ ਉਹ ਬਹੁਤ ਹਲਕੇ ਹਲਕੇ ਹੋ ਜਾਣਗੇ। ਫਿਰ ਇੱਕ ਹੋਰ ਦੱਸਦੀ ਹਾਂ ਇਸੇ ਵੀਡੀਓ ਦੇ ਵਿੱਚ, ਜੇਕਰ ਤੁਹਾਡਾ ਦੰਦ ਜ਼ਿਆਦਾ ਦੁਖਦੇ ਨੇ, ਆਪਣੇ ਸਿੰਪਲ ਘਰੇ ਨਾ ਉਹ ਨਹੀਂ ਹੁੰਦੇ ਲੌਂਗ, ਲੌਂਗ ਖਾ ਲਓ। ਲੌਂਗ ਵੀ ਤੁਸੀਂ ਖਾ ਸਕਦੇ ਹੋ। ਜੇਕਰ ਤੁਹਾਡੇ ਜੜ੍ਹ ਦੇ ਵਿੱਚ ਗਲੀ ਹੈ ਕਾਫੀ, ਤਾਂ ਤੁਸੀਂ ਲੌਂਗ ਨੂੰ ਭੰਨ ਕੇ ਜੇ ਉਹਦੇ ਵਿੱਚ ਪਾ ਵੀ ਸਕਦੇ ਹੋ, ਫਿਰ ਵੀ ਤੁਹਾਡਾ ਜਿਹੜਾ ਦਰਦ ਆ ਉਹ ਬੰਦ ਹੋ ਜਾਊਗਾ। ਮੈਂ ਆਪਣੇ ਤੇ ਅਜਮਾਏ ਹੋਏ ਨੇ। ਫਿਰ ਅਮਰੂਦ ਦੇ ਪੱਤੇ, ਜਿਹੜੇ ਅਮਰੂਦ ਦੇ ਪੱਤੇ ਨੇ ਹਨਾ, ਇਹ ਵੀ ਬਹੁਤ ਵਧੀਆ ਨੇ ਦੰਦਾਂ ਲਈ। ਫਿਰ ਮੈਂ ਤੁਹਾਨੂੰ ਇਹ ਵੀ ਦੱਸੂੰਗੀ, ਕਈ ਵਾਰੀ ਕੀ ਹੁੰਦਾ ਗਾ, ਆਪਣੇ ਘਰੇ ਲੌਂਗ ਵੀ ਨਹੀਂ ਹੁੰਦਾ, ਤਾਂ ਤੁਸੀਂ ਸਿੰਪਲ ਹੀ ਲੂਣ ਦੇ ਮਤਲਬ ਕਿ ਉਹਨੂੰ ਦੰਦਾਂ 'ਤੇ ਸਾਰੇ ਫੇਰ ਦਿਓ, ਫਿਰ ਵੀ ਤੁਹਾਡਾ ਜਿਹੜਾ ਉਹ ਦੰਦ ਠੀਕ ਹੋ ਜਾਣਗੇ, ਦਰਦ ਬੰਦ ਹੋ ਜਾਊਗਾ। ਇਸੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਜਿਵੇਂ ਆਪਣੇ ਲੌਂਗ ਹੁੰਦਾ ਨਾ, ਅਮਰੂਦ ਦੇ ਪੱਤੇ, ਨਿੰਮ ਦੀ ਦਾਤਣ, ਗਾਜਰ ਤੇ ਸੇਬ, ਤੁਲਸੀ। ਦੁਬਾਰਾ ਫੇਰ ਦੱਸਣ ਲੱਗੀ ਹਾਂ, ਲੌਂਗ, ਅਮਰੂਦ ਦੇ ਪੱਤੇ, ਨਿੰਮ, ਗਾਜਰ, ਸੇਬ, ਤੁਲਸੀ, ਤੁਲਸੀ ਦੇ ਪੱਤੇ, ਇਹਨਾਂ ਨੂੰ ਪਾਣੀ ਵਿੱਚ ਉਬਾਲ ਕੇ ਇਸ ਦੀਆਂ ਕੁਰਲੀਆਂ ਕਰੋ, ਫਿਰ ਵੀ ਤੁਹਾਡੇ ਜਿਹੜੇ ਦੰਦ ਆ ਉਹ ਦੁਖਣੋਂ ਹਟ ਜਾਣਗੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ ਅਤੇ ਤੁਸੀਂ ਅੱਗੇ ਜ਼ਰੂਰ ਭੇਜੋਗੇ। ਧੰਨਵਾਦ ਜੀ।